ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਆਪਦੇ ਖੁਦ ਦੇ ਘਰੋਂ ਝੋਟੀ ਲੈ ਕੇ ਆਏ ਆ, ਮੋਹਰਾ ਨਸਲ ਦੀ ਪੂਰੀ, ਜਿਹਨੂੰ ਕਹਿੰਦੇ ਆ ਜਮਾਂ ਰੀਜਨਲ ਹਰਿਆਣੇ ਦੀ ਝੋਟੀ। ਗੱਲਬਾਤ ਆਪਾਂ ਬੱਚੇ ਨਾਲ ਕਰਾਵਾਂਗੇ। ਐਡਰੈਸ ਤੇ ਮਾਰ ਲਓ ਝਾਤੀ। ਆ ਚੱਕੋ ਜੀ ਤੇ ਆ ਜਾ ਪੁੱਤ, ਨੇੜੇ ਆ ਜਾ ਮਾੜਾ ਝੋਟੀ ਦੇ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਠੀਕ ਠਾਕ ਹੋ?
ਹਾਂਜੀ।
ਨੰਬਰ, ਨਾਮ, ਐਡਰੈਸ ਬੋਲੀ ਪੁੱਤ।
ਨਾਮ ਮੇਰਾ ਗੁਰਵੀਰ ਕੌਰ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈਂਦੀ ਆ।
ਠੀਕ ਆ।
ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਰਾ ਤੇ ਸਲਾਬਤਪੁਰਾ।
ਸਲਾਬਤਪੁਰਾ ਤੇ ਪਿੰਡ ਆਪਣਾ ਦੁੱਲੇ ਵਾਲਾ।
ਹਾਂਜੀ।
ਤੇ ਨੰਬਰ ਬੋਲਤਾ ਸੀ?
ਨੰਬਰ 9871823917।
ਅੱਜ ਆਪਣੇ ਖੁਦ ਦੇ ਘਰ ਦੀ ਵੀਡੀਓ ਆ ਹਨਾ। ਤੇ ਪੁੱਤ ਕੀ ਡਿਟੇਲ ਆ ਝੋਟੀ ਦੀ, ਕੀ ਲੈ ਕੇ ਆਏ ਅੱਜ?
ਇਹ ਝੋਟੀ ਵੀ ਦੂਜਾ ਸੂਆ ਸੂਈ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ 5 ਦਿਨ ਹੋ ਗਏ ਸੂਈ ਨੂੰ।
ਪੰਜਵਾਂ ਦਿਨ ਅੱਜ।
ਹਾਂਜੀ।
ਤੇ ਮਗਰ ਕੀ ਆ ਗਿਆ?
ਇਹਦੇ ਮਗਰ ਆ ਵੀ ਕੱਟੀ ਆ।
ਸਹੀ ਦੱਸੀ ਪੁੱਤ, ਕਿੰਨਾ ਬੌਲਾ ਰੈਡੀ ਆ ਇਹ ਥੱਲੇ ਜਮਾ?
ਇਹਦੇ ਥੱਲੇ ਵੀ 12 13, 13 ਉਹ ਤੁਸੀਂ 12 ਮੰਨ ਕੇ ਲੈ ਜਾਓ ਇਹਦੇ ਥੱਲੇ ਬੋਲਾ।
ਓਕੇ। ਤੇ ਕਿੰਨਾ ਦੁੱਧ ਦੇ ਦੂ ਹਾਈਐਸਟ ਝੋਟੀ?
ਇਹ ਵੀ 14 15 ਕਿਲੋ ਦੇ ਦੂ।
14 ਮੰਨ ਕੇ ਲੈ ਲੈਣ।
ਹਾਂਜੀ।
ਤੇ ਪਿਓਰ ਹਰਿਆਣੇ ਦੇ ਨਾ, ਬੱਚਾ ਕਰਾਈ ਗਿਆ ਬੱਚਾ ਕਿ ਕੱਟੀ ਦੇਖੋ ਕਿੰਨੀ ਪਿਆਰੀ ਆ ਵੀਰੇ। ਤੇ ਥਣ ਲੇਵਾ ਕਰੋ ਚੈੱਕ, ਫੇਸ ਕਰੋ ਝੋਟੀ ਦਾ ਚੈੱਕ। ਬਾਕੀ ਜਦੋਂ ਇਹਨੇ ਮੈਲਾ ਵਗੈਰਾ ਮਾਰਨਾ ਨੇ, ਦੁੱਧ ਆਟੋਮੈਟਿਕ ਹੀ ਆ ਜਾਣਾ। ਤੇ ਆਹ ਦੇਖੋ ਨਾੜਾਂ ਦੇਖੋ, ਜਿਵੇਂ ਅਖਬਾਰ ਤੇ ਖਬਰ ਹੁੰਦੀ ਆਏ ਆ ਪਿੰਡੇ 'ਚ। ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਆ ਕਰ ਲਓ ਚੈੱਕ ਪਹਿਲਾਂ, ਮੁੜ ਕੇ ਤੁਹਾਨੂੰ ਸਾਰੀ ਚਵਾਈ ਕਰਕੇ ਦਿਖਾਵਾਂ। ਵੀਡੀਓ ਦੇ ਨਾਲ ਐਂਡ ਤਾਈਂ ਬਣੇ ਰਹੋ। ਕੱਢ ਲਾ ਬਾਹਰ ਨੂੰ। ਆਹ ਦੇਖੋ ਜੀ, ਬੱਚਾ ਇੱਧਰ ਕਰ ਲਾ ਪਹਿਲਾਂ, ਚਲ ਕੋਈ ਨਹੀਂ ਕੱਢ ਲਾ। ਤੇ ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। ਝੋਟੀ ਇੱਕ ਨੰਬਰ ਆ, ਹਾਰ ਸ਼ਿੰਗਾਰ ਆਪਾਂ ਪਾਇਆ ਨਹੀਂ ਕਦੇ ਵੀ। ਤੇ ਆਹ ਦੇਖੋ ਸੰਗਲ 'ਚ ਹੀ ਆ, ਜਿਵੇਂ ਆਈ ਆ ਉਵੇਂ ਹੀ ਆ। ਠੀਕ ਆ ਜੀ, ਫੇਸ ਕਰੋ ਚੈੱਕ। ਲੈ ਚੱਲ ਪੁੱਤ ਲੰਮੀ। ਆਹ ਦੇਖੋ ਥਣ ਲੇਵਾ ਦੇਖੋ ਤੇ ਪਿੱਠ ਪੁੜੇ ਦੀ ਪੂਰੀ ਵਧੀਆ ਲੰਮੀ। ਲੈ ਚੱਲ, ਕਰਿਓ ਚੈੱਕ। ਤੇ ਆਹ ਦੇਖੋ ਜੀ, ਮੋੜ ਲਿਆ ਪੁੱਤ, ਮੋੜ ਲਿਆ, ਮੋੜ ਲਿਆ, ਇੱਧਰ ਨੂੰ ਮੋੜ ਲਿਆ। ਆਹ ਕਰੋ ਵੀਰੋ ਚੈੱਕ ਫੇਸ, ਕੁਆਲਿਟੀ ਪੂਰੀ ਵਧੀਆ। ਤੇ ਬੱਚੇ ਦਾ ਕਰਦੀ ਆ, ਦੇਖੋ ਥੱਲੇ ਤੋਂ ਦੇਖੋ, ਕਿਆ ਬਾਤ ਆ ਝੋਟੀ। ਤੇ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰਿਓ ਚੈੱਕ, ਕਿਆ ਬਾਤ ਆ। ਤੇ ਬਾਕੀ ਦਾ ਫੇਸ ਕਰੋ ਚੈੱਕ, ਇੱਕ ਨੰਬਰ। ਤੇ ਮਿਲਕ ਵੇਨ ਦੇਖੋ ਕਿੰਨੀ ਸਟਰੋਂਗ ਆਉਂਦੀ ਆ, ਇੱਕ ਨੰਬਰ ਦੇਖੋ ਜੀ। ਤੇ ਫੇਸ ਪੂਰਾ ਚੰਗਾ। ਛੱਡੀ ਬੱਚਾ ਪੁੱਤ। ਤੇ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂ, ਵੀਡੀਓ ਨਾਲ ਬਣੇ ਰਹੋ ਐਂਡ ਤਾਈਂ। ਤੇ ਚੰਗੀਆਂ ਤੋਂ ਚੰਗੀਆਂ ਆਪਾਂ ਤੁਹਾਡੇ ਵਾਸਤੇ ਝੋਟੀਆਂ ਲੈ ਕੇ ਆਉਂਦੇ ਰਵਾਂਗੇ। ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ।
ਇੱਕ ਮਿੰਟ।
ਤੇ ਆਪਾਂ ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ, Dhillon dairy Farm ਦੇਖਣ ਵਾਲਿਆਂ ਨੂੰ। ਤੇ ਧੰਨਵਾਦ ਵੀਰੇ ਤੁਹਾਡਾ। ਤੇ ਅੱਜ ਆਪਾਂ ਘਰੇ ਝੋਟੀ ਲੈ ਕੇ ਆਏ ਆ ਤੇ ਬੱਚੇ ਨੂੰ ਆਪਾਂ ਥੋੜਾ ਬਹੁਤਾ ਦੁੱਧ ਪਿਆਵਾਂਗੇ। ਠੀਕ ਆ ਜੀ। ਪਹਿਲਾਂ ਆਹ ਦੇਖੋ ਤੁਹਾਡੇ ਸਾਹਮਣੇ ਚੁੰਘੀ ਜਾਂਦਾ, ਕਰਿਓ ਚੈੱਕ। ਤੇ 12 ਤੋਂ 13 ਲੀਟਰ ਬੌਲਾ ਇਹ ਥੱਲੇ ਰੈਡੀ ਆ, 14 ਤੋਂ 15 ਕਿਲੋ ਇਹਨੇ ਦੁੱਧ ਦੇ ਦੇਣਾ। ਚਵਾਈ ਤੁਹਾਡੇ ਸਾਹਮਣੇ ਕਰਕੇ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਚੰਗੀ ਕੁਆਲਿਟੀ ਦੀ ਝੋਟੀ ਆ। ਠੀਕ ਆ ਜੀ। ਬੱਚਾ ਆਪਾਂ ਜਗਾ ਰਹੇ ਹਾਂ, ਤੁਹਾਡੇ ਸਾਹਮਣੇ ਚੁੰਘੀ ਜਾਂਦਾ ਦੁੱਧ। ਠੀਕ ਆ ਜੀ।
ਕਰੀ ਚੱਲਿਓ ਚੈੱਕ, ਛੱਡ ਕੇ ਨਾ ਜਾਇਓ ਵੀਡੀਓ ਨੂੰ। ਤੇ ਪਹਿਲਾਂ ਵੀਡੀਓ ਸਾਰੀ ਦੇਖ ਲਿਆ ਕਰੋ, ਫੇਰ ਕਰ ਲਿਆ ਕਰੋ ਫੋਨ ਵੀਰੇ, ਠੀਕ ਆ ਜੀ। ਜਿਹਨੂੰ ਦਿਖਾਉਣੀ ਹੁੰਦੀ ਹੈ ਪਹਿਲਾਂ ਦਿਖਾ ਲਿਆ ਕਰੋ, ਕਾਹਲੀ ਨਾ ਕਰਿਆ ਕਰੋ, ਵੀਡੀਓ ਦੇਖ ਕੇ ਫੇਰ ਫੋਨ ਲਾਇਆ ਕਰੋ ਸਾਰੀ ਤਸੱਲੀ ਕਰਕੇ। ਤੇ ਆਪਣੇ ਘਰੋਂ ਜਿਹੜਾ ਵੀ ਆਪਾਂ ਪਸ਼ੂ ਦੇਵਾਂਗੇ ਹੋਊਗੀ ਫੁੱਲ ਤਸੱਲੀ। ਤੇ ਬਾਹਰਲੇ ਪਸ਼ੂ ਦੀ ਜਿਹੜੀ ਆਪਾਂ ਵੀਡੀਓ ਕਰਦੇ ਹੁੰਦੇ ਹਾਂ, ਉਹ ਤਸੱਲੀ ਤੁਸੀਂ ਆਪ ਕਰ ਲਿਆ ਕਰੋ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। 10 ਮਿੰਟ 20 ਮਿੰਟ ਆਪਾਂ ਅਗਲੇ ਦੇ ਘਰੇ ਜਾਂਦੇ ਹਾਂ, ਓਨੇ ਟਾਈਮ 'ਚ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ। ਅਗਲੇ ਵੱਲੋਂ ਦੱਸੀ ਗਈ ਇੱਕ ਜਾਣਕਾਰੀ ਆਪਾਂ ਦੇ ਦਿੰਦੇ ਹਾਂ ਨਾਲ ਦੀ ਨਾਲ, ਠੀਕ ਹੈ ਜੀ। ਤੇ ਬਾਕੀ ਦਾ ਸੰਪਰਕ ਤੁਸੀਂ ਅਗਲੇ ਨਾਲ ਕਰਨਾ ਹੁੰਦਾ। ਤੇ ਬਾਕੀ ਦਾ ਤੁਸੀਂ ਪੇਮੈਂਟ ਲਾਉਣੀ ਹੁੰਦੀ ਹੈ ਜਿਹੜੀ ਆਪਾਂ ਕਿਸੇ ਦੀ ਵੀਡੀਓ ਕਰਦੇ ਹਾਂ, ਤੁਸੀਂ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਤੇ ਮਗਰੋਂ ਖੱਜਲ ਖਵਾਰ ਹੋਣ ਨੂੰ। ਤੇ ਅੱਜ ਆਪਣੇ ਘਰ ਦੀ ਵੀਡੀਓ ਆ ਮੇਨ, ਇਹ ਤੇ ਆਪਾਂ ਆਉਣੇ ਆ ਹੁਣ ਤੇ ਗੱਲਾਂ ਬਾਤਾਂ ਕਰੀ ਚੱਲਾਂਗੇ ਤੇ ਨਾਲ ਚਵਾਈ ਕਰੀ ਚੱਲਾਂਗੇ, ਠੀਕ ਹੈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਪਿਆ ਤਾਂ ਇਹਨੂੰ ਦੁੱਧ, ਅੱਧਾ ਕਿਲੋ ਪੀ ਲਿਆ, ਪਤਾ ਨਹੀਂ ਕਿਲੋ ਪੀ ਲਿਆ। ਤੇ ਬੱਚਾ ਆਪਾਂ ਬੰਨ੍ਹ ਰਹੇ ਹਾਂ, ਬਾਲਟੀ ਲਿਆ ਪੁੱਤ।
ਰੱਖ ਦੇ।
ਆਹ ਦੇਖੋ ਪਸਮਾ ਦਿਖਾ ਜਾ ਪੁੱਤ ਦਾ। ਆਹ ਦੇਖੋ ਪਸਮਾ ਦੇਖ ਲਓ, ਚਾਰੇ ਥਣਾਂ ਦਾ ਨਿਖੜਵਾਂ ਪੂਰੇ ਗੈਪ ਤੇ, ਠੀਕ ਹੈ ਜੀ। ਲੈ ਚੱਲ ਬਈ, ਤੇ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆਹ ਦੇਖੋ ਵੀਰੋ ਖਾਲੀ ਬਾਲਟੀ, ਦੁੱਧ ਬੌਲਾ ਤੁਹਾਡੇ ਸਾਹਮਣੇ ਆ। ਤੇ ਡਿਮਾਂਡ ਵੀਰੇ ਇਹਦੀ ਹੋਊ ਜਾਇਜ਼, ਹੋਊ ਫੋਨ ਤੇ, ਠੀਕ ਹੈ ਜੀ। ਜਿਹੜੇ ਵੀਰ ਨੇ ਲੈਣੀ ਉਹ ਲਾ ਲਓ ਫੋਨ। ਧਾਰਾਂ ਮਾੜੀਆਂ ਨੇੜੇ ਆ ਕੇ ਫੇਰ ਦਿਖਾ ਦੇ। ਓਕੇ, ਬਸ ਠੀਕ ਆ। ਮੂਹਰਲੇ ਥਣਾਂ ਦੀਆਂ ਮਾੜੀਆਂ ਜਿਹੀਆਂ ਪਹਿਲਾਂ ਚੈੱਕ ਕਰਾ ਦੇ ਫਿਰ ਜੋੜ। ਆਹ ਦੇਖੋ, ਓਕੇ ਠੀਕ ਆ, ਬਸ ਚੱਲ ਬਹਿ ਜਾ।
ਹਾਂਜੀ।
ਆਹ ਦੇਖੋ ਜੀ ਚਵਾਈ, 3 ਮਿੰਟਾਂ ਦੀ ਚਵਾਈ ਆ, ਬਾਕੀ ਤੁਹਾਨੂੰ ਕੈਮਰੇ 'ਚ ਪਤਾ ਲੱਗ ਹੀ ਜਾਣਾ। ਚਵਾਈ ਤੁਹਾਡੀ ਸਾਰੇ ਸਾਹਮਣੇ ਕਰਕੇ ਦਿਖਾਵਾਂ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਜਿੰਨਾ ਦੁੱਧ ਬੌਲਾ ਤੁਹਾਡੇ ਸਾਹਮਣੇ ਹੋਊਗਾ। ਤੇ ਧੰਨਵਾਦ ਵੀਰੇ ਸਾਰਿਆਂ ਦਾ Dhillon dairy Farm ਦੇਖਣ ਆਇਆਂ ਦਾ। ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਪਾਂ ਆਉਂਦੇ ਰਵਾਂਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਸਾਰਿਆਂ ਨੂੰ ਦੇਖ ਲਿਓ। ਨੰਬਰ ਆਪਣਾ 9871823917, ਇਹੀ ਆਪਣਾ ਸੰਪਰਕ ਨੰਬਰ ਵੀਡੀਓ ਬਣਾਉਣ ਵਾਲਾ, ਠੀਕ ਹੈ ਜੀ। ਤੇ ਘਰੋਂ ਵੀ ਆਪਾਂ ਵਿੱਚ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਉਹਦੇ ਵਾਲੀ ਜਿਹੜੀ ਝੋਟੀ ਵੀਰੇ ਆਪਾਂ ਨੀਲੀ ਰਾਵੀ ਪਈ ਸੀ, ਬਹੁਤ ਵੀਰਾਂ ਦੇ ਫੋਨ ਚੱਕਣ ਕੰਨੋਂ ਰਹਿ ਗਏ ਤੇ ਮਾਫੀ ਚਾਹੁੰਦੇ ਆ। ਤੇ ਕੱਲੇ ਕੱਲੇ ਨੂੰ ਹੌਲੀ ਹੌਲੀ ਆਪਾਂ ਝੋਟੀਆਂ ਦੇ ਦਿਆਂਗੇ, ਠੀਕ ਹੈ ਜੀ। ਕਰੀ ਚੱਲਿਓ ਚੈੱਕ, ਠੀਕ ਹੈ ਜੀ। ਕਿੰਨਾ ਦੁੱਧ ਆ, ਤੁਸੀਂ 12 ਲੀਟਰ ਬੌਲਾ ਮੰਨ ਕੇ ਲਿਜਾ ਸਕਦੇ ਹੋ, 14 ਲੀਟਰ ਮਿਲਕ ਕਪੈਸਿਟੀ ਮੰਨ ਕੇ ਲਿਜਾ ਸਕਦੇ ਹੋ, ਠੀਕ ਹੈ ਜੀ। 15 ਨਹੀਂ ਆਪਾਂ ਕਹਿੰਦੇ, ਤੇ ਦੇਊ 15 ਹੀ।
ਕਰੀ ਚੱਲਿਓ ਚੈੱਕ, ਵੀਡੀਓ ਨਾਲ ਐਂਡ ਤਾਈਂ ਬਣੇ ਰਹੋ। ਬੱਚੇ ਨੂੰ ਆਪਾਂ ਅੱਧਾ ਕਿਲੋ ਲਾ ਲਿਓ, ਪੌਣਾ ਕਿਲੋ ਲਾ ਲਿਓ, ਇੰਨਾ ਦੁੱਧ ਪਿਆ, ਠੀਕ ਹੈ ਜੀ। ਤੇ ਚਵਾਈ ਨਲਕੇ ਵਰਗੀ ਆ, ਥੱਲੇ ਪੋਲੀ ਭੂਕ ਵਰਗੀ। ਤੇ ਆਮ ਜਿਹੀ ਝੋਟੀ ਨਹੀਂ ਹੈਗੀ ਵੀਰੇ, ਇੱਕ ਇਹ ਹਿਸਾਬ ਲਾ ਲਿਓ, ਠੀਕ ਹੈ ਜੀ। ਮੁੱਲ ਇਹਦਾ ਭਾਵੇਂ ਦੀ ਫੋਨ ਤੇ ਹੋਊਗਾ, ਲੈਣ ਵਾਲੀ ਮੇਰੇ ਵੀਰ ਪੇਮੈਂਟ ਲਾ ਕੇ ਆਪਾਂ ਲਿਆਂਦੀ ਆ ਤੇ ਪੇਮੈਂਟ ਨਾਲ ਇਹ ਗਾਂਹ ਮਿਲਣੀ ਆ ਪੂਰੀ, ਠੀਕ ਹੈ ਜੀ। ਚੰਗੀ ਝੋਟੀ ਹੈਗੀ, ਕੋਈ ਆਮ ਜਿਹੀ ਮੰਨ ਕੇ ਫੋਨ ਨਾ ਲਾਇਓ। ਤੇ ਜਿੱਥੇ ਜੇ ਆਪਾਂ ਨੂੰ 2 ਰੁਪਏ ਬਣੇ ਆਪਾਂ ਦੇ ਦੇਣੀ ਆ, ਠੀਕ ਹੈ ਜੀ। ਤੇ ਝੋਟੀ ਕੁਆਲਿਟੀ ਵਾਲੀ ਹੈ ਪੂਰੀ ਤੇ ਸਿੰਗ ਸੁੰਗ ਪੂਰਾ ਚੰਗਾ। ਕਰੀ ਚੱਲਿਓ ਚੈੱਕ। ਗੁਰਵੀਰ, ਬਾਲਟੀ ਫੜਾ ਦੂਜੀ ਪੁੱਤ। ਆ ਲਓ ਜੀ, ਇੱਕ ਤਾਂ ਇਹਨੇ ਦਿੱਤੀ ਭਰ ਤੇ ਦੂਜੀ ਚ ਵੀ ਆਪਾਂ ਕੱਢ ਕੇ ਦਿਖਾਵਾਂ ਤੁਹਾਨੂੰ ਦੁੱਧ ਜਿੰਨਾ ਕੁ ਹੋਇਆ। ਨਲਕੇ ਵਰਗੀ ਆ, ਚੌੜੀ ਧਾਰ ਪੈਂਦੀ ਐ, ਜਿੰਨੀ ਕਹਦੇ ਓਨੀ। ਗੁਰਵੀਰ, ਬਾਲਟੀ ਫੜਾ ਪੁੱਤ।
ਕਰਨ, ਤੂੰ ਆ ਜਾ ਓਏ, ਬਾਲਟੀ ਫੜਾ ਕੇ ਜਾ।
ਆਹ ਦੇਖੋ, ਕੈਮਰਾ ਨਾ ਪੁੱਤ ਬੰਦ ਕਰੀਂ, ਸਾਹਮਣੇ ਕੈਮਰੇ ਤੇ ਰੱਖਣਾ ਦੁੱਧ ਆਪਾਂ, ਠੀਕ ਆ ਜੀ। ਆਹ ਦੇਖੋ ਵੀਰੋ, ਇੱਕ ਬਾਲਟੀ ਆਪਾਂ ਭਰਤੀ ਆ, ਤੁਸੀਂ ਆਪ ਹੀ ਹਿਸਾਬ ਲਾਈ ਚੱਲਿਓ ਵੀ ਕਿੰਨਾ ਕੁ ਦੁੱਧ ਆ ਥੱਲੇ, ਠੀਕ ਹੈ ਜੀ। ਕਰੀ ਚੱਲਿਓ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਓ। ਤੇ ਬਾਕੀ ਦਾ ਜਦੋਂ ਇਹਨੇ ਮੈਲਾ ਵਗੈਰਾ ਮਾਰਨਾ ਗਾ ਤੇ ਆਪੇ ਇਹਨੇ ਦੁੱਧ ਆਟੋਮੈਟਿਕ ਆਉਣਾ, ਹਜੇ ਬਿਨਾਂ ਖੁਰਾਕ ਤੋਂ ਦੁੱਧ ਦੇ ਰਹੀ ਆ, ਸਮਝ ਲਓ। ਤੇ ਬਾਕੀ ਦੀ ਗੱਲ ਵੀਰੇ, ਆਮ ਜਿਹੀ ਝੋਟੀ ਨਹੀਂ ਹੈਗੀ, ਮੈਂ ਦੁਬਾਰਾ ਫੇਰ ਤੁਹਾਨੂੰ ਦੱਸ ਦਿਆਂ, ਠੀਕ ਹੈ ਜੀ। ਤੇ ਪੂਰੀ ਤਸੱਲੀ ਹੁੰਦੀ ਆ ਆਪਣੇ ਘਰ ਦੇ ਪਸ਼ੂ ਦੀ। ਕਰੀ ਚੱਲਿਓ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਇਓ। ਬੱਚੇ ਨੂੰ ਆਪਾਂ ਵੀਡੀਓ ਦੇ ਵਿੱਚ ਹੀ ਦੁੱਧ ਪਿਆ ਤਾ, ਠੀਕ ਹੈ ਜੀ। ਫਿਰ ਭੁੱਖਾ ਰਹਿ ਜਾਂਦਾ ਵੀਰੇ ਮਗਰੋਂ। ਤੇ ਚਵਾਈ ਚੂਈ ਦੀ ਇੱਕ ਨੰਬਰ ਆ ਝੋਟੀ, ਕੋਈ ਫਰਕ ਨਹੀਂ। ਕਰੀ ਚੱਲਿਓ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਇਓ। ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਪਾਂ ਆਉਂਦੇ ਰਹਾਂਗੇ। ਤੇ ਚਵਾਈ ਨਿਬੜਦੀ ਆ, ਪੋਲੀ ਭੂਕ ਵਰਗੀ ਚਵਾਈ ਆ। ਆਹ ਦੇਖੋ ਵੀਰੇ, ਮੂਹਰਲੇ ਥਣ ਗਏ ਮੁੱਕ, ਕਿੰਨਾ ਕੁ ਦੁੱਧ ਆ ਤੁਹਾਡੇ ਸਾਹਮਣੇ ਆ ਜਾਣਾ। ਤੇ ਵੀਡੀਓ ਨੂੰ ਛੱਡ ਕੇ ਨਾ ਜਾਇਓ, ਵੀਡੀਓ ਲੰਮੀ ਹੋਣ ਵਾਲੀ, ਠੀਕ ਹੈ ਜੀ। ਕਰੀ ਚੱਲੋ ਚੈੱਕ। ਮੱਖੀ ਬਹੁਤ ਜ਼ਿਆਦਾ ਆ, ਉਹਦਾ ਕਰਕੇ ਪੂਛ ਬਹੁਤ ਜ਼ਿਆਦਾ ਘੁਮਾਉਂਦੀ ਝੋਟੀ। ਤੇ ਆਹ ਦੇਖੋ ਵੀਰੋ, ਦਿਖਾ ਦੇ ਪੁੱਤ ਦੋਨੇ ਥਾਵਾਂ ਦਾ ਦੁੱਧ। ਹੋਰ ਵੀਰੇ, ਸਾਰੇ ਵੀਰਾਂ ਦਾ Dhillon dairy Farm ਦੇਖਣ ਆਇਆਂ ਦਾ ਧੰਨਵਾਦ ਜੀ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।